ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਆਸਲ ਆ ਗਏ ਸੱਜਣੋ, ਤੇ ਨੇੜੇ ਆ ਗਿਆ ਪੱਟੀ ਸ਼ਹਿਰ, ਤੇ ਜ਼ਿਲ੍ਹਾ ਆ ਗਿਆ ਸ਼੍ਰੀ ਤਰਨਤਾਰਨ ਸਾਹਿਬ। ਤੇ ਬਲਜੀਤ ਵੀਰ ਨੂੰ ਮਿਲਾਉਣ ਲੱਗੇ ਤੁਹਾਨੂੰ ਇੱਕ ਸੂਈ ਸਵਾਈ ਮੈਂਹ ਆ, ਮਗਰ ਕੱਟੀ ਆ। ਕਿੰਨਾ ਟਾਈਮ ਸੂਈ ਨੂੰ ਹੋ ਗਿਆ, ਕਿੰਨਾ ਦੁੱਧ ਵਾ, ਇਹਦਾ ਲੇਖਾ ਜੋਖਾ ਪੁੱਛ ਲਾਂਗੇ। ਘਰੇਲੂ ਪਸ਼ੂ ਰੱਖੇ ਹੋਏ ਆ, ਘਰੇ ਹੀ ਦੁੱਧ ਤੇ ਲਾਏ ਹੋਏ ਆ ਪਸ਼ੂ ਆ, ਤੇ ਉਹਨਾਂ ਚੋਂ ਇੱਕ ਮੱਝ ਵੀਰ ਸੇਲ ਕਰਨ ਲੱਗੇ ਆ। ਬਾਕੀ ਆਪਾਂ ਜਿਹੜਾ ਵੀ ਲੇਖਾ ਜੋਖਾ ਹੋਇਆ, ਕਿਹੜਾ ਸੂਆ, ਕਿੰਨਾ ਦੁੱਧ, ਸਾਰੀਆਂ ਗੱਲਾਂ ਬਾਤਾਂ ਪੁੱਛਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਭੈਣ ਭਰਾ ਦੇ ਪਸੰਦ ਆ ਗਈ, ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਬਲਜੀਤ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਕਿਰਪਾ ਜੀ ਗੁਰੂ ਰਾਮਦਾਸ ਦੀ ਜੀ।
ਸ਼ੁਕਰ ਆ, ਗੁਰੂ ਰਾਮਦਾਸ ਕਿਰਪਾ ਹੀ ਰੱਖੇ, ਹਨਾ?
ਹਾਂ ਹਾਂਜੀ ਹਾਂਜੀ।
ਤੇ ਆਪਣਾ ਐਡਰੈਸ?
ਆਪਣਾ ਐਡਰੈਸ ਹੈ ਜੀ ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਪੱਟੀ, ਨੇੜੇ ਪੱਟੀ ਦੇ ਪਿੰਡ ਆਸਲ ਆ, ਬਿਜਲੀ ਘਰ ਦੇ ਨੇੜੇ।
ਠੀਕ ਆ, ਮੇਨ ਪੱਟੀ ਸ਼ਹਿਰ ਹੀ ਆ ਗਿਆ, ਹਨਾ?
ਪਾਵਰ ਕਲੋਨੀ ਆਪਣੀ। ਹਾਂਜੀ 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 ਹਾਂਜੀ
ਤੇ ਇਹ ਮੱਝ ਵਿਕਾਊ ਆ?
ਹਾਂਜੀ ਹਾਂਜੀ ਹਾਂ।
ਠੀਕ ਆ।
ਹਾਂਜੀ
ਇਹ ਕਿਹੜਾ ਸੂਆ ਸੂਈ ਤੇ ਕਿੰਨੇ ਚਿਰ ਦੀ ਸੂਈ ਆ?
ਭਾਜੀ, ਇਹ ਦੂਜਾ ਸੂਆ ਸੂਈ ਆ ਤੇ ਇੱਕ ਮਹੀਨੇ ਦੀ ਸੂਈ ਜੇ।
ਓਕੇ, ਇੱਕ ਮਹੀਨਾ ਸੂਈ ਨੂੰ ਹੋ ਗਿਆ।
ਹਾਂ,
ਹੁਣ ਦੁੱਧ ਕਿੰਨਾ?
ਜੇ ਤੇ ਭਾਜੀ ਇਹ ਝੂਠ ਮਾਰ ਗਏ ਤੇ ਭਾਵੇਂ ਦਸ ਕਿਲੋ ਵੀ ਦੱਸ ਦਈਏ, ਨੌ ਕਿਲੋ ਦੁੱਧ ਦੇ ਥੱਲੇ ਪੱਕਾ ਜੇ।
ਨੌ ਕਿਲੋ ਦੁੱਧ ਹੈਗਾ, ਮਗਰ ਕੱਟੀ।
ਹਾਂਜੀ ਹਾਂਜੀ, ਮਗਰ ਕੱਟੀ ਆ ਜੀ।
ਓਕੇ, ਸੂਆ ਮਹੀਨੇ ਦਾ, ਕੱਟੀ ਚੰਗੀ ਆ, ਹਨਾ?
ਹਾਂਜੀ ਹਾਂਜੀ, ਕੱਟੀ ਚੰਗੀ ਆ, ਸੂਆ ਮਹੀਨੇ ਦਾ ਹੈਗਾ। ਤੂੜੀ ਤਾੜੀ ਪੈਂਦੀ, ਸਾਡੇ ਪੱਠੇ ਨਹੀਂ ਹੈਗੇ ਹਨਾ, ਅਸੀਂ ਤੂੜੀ ਪਾਉਣੇ ਆ।
ਹਰਿਆ ਹੈ ਨਹੀਂ।
ਤੂੜੀ ਨੂੰ ਆਪਣਾ ਕਈ ਡੰਗਰ ਨਹੀਂ
ਓਕੇ, ਆਓ ਮੰਨਦੇ ਨਹੀਂ।
ਮੰਨਦੇ ਨਹੀਂ।
ਤੋਰ ਕਰਾਈਏ ਚੈੱਕ ਦੀ, ਕੱਢਿਓ ਬਾਹਰ।
ਲਓ ਜੀ, ਚਲੋ।
ਸੱਜਣੋ, ਦੂਜਾ ਸੂਆ ਸੂਈ ਆ, ਮਗਰ ਕੱਟੀ ਆ, ਵਜਨ ਵੱਟਾ ਚੰਗਾ, ਵਿਰਲ ਵੰਡ ਸੋਹਣੀ ਆ, ਦੁੱਧ ਨੌ ਕਿਲੋ ਆ। ਕਹਿਣ ਨੂੰ ਵੀਰ ਕਹਿੰਦਾ ਭਾਵੇਂ ਦਸ ਵੀ ਕਹਿ ਦਈਏ, ਅੱਧਾ ਕੁ ਟਾਈਮ ਹੋਇਆ। ਤੇ ਬਲਜੀਤ, ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆ?
ਇਹ ਛੇ ਵਜੇ ਦੀ ਚਵਾਈ, ਸਵਾ ਛੇ ਦੀ ਜੀ।
ਛੇ ਸਵਾ ਛੇ ਦੀ, ਹੈਨਾ?
ਹਾਂਜੀ
ਤੇ ਦੋ ਵਜੇ ਹੋਣੇ ਮਸਾਂ ਹੀ ਹਜੇ।
ਹਾਂਜੀ ਹਾਂਜੀ,
ਲੈ ਵੇਖੋ ਸੱਜਣੋ, ਚੋਣ ਚਾਂ ਦੀ ਓਕੇ ਰਿਪੋਰਟ।
ਓਕੇ ਓਕੇ, ਕੋਈ ਭੂਰ ਨਹੀਂ, ਛੱਟਾ ਨਹੀਂ ਹੈ, ਅਰਲੇ ਕਰਕੇ ਥਣ।
ਠੀਕ ਆ, ਠੀਕ,
ਹਾਂਜੀ,
ਲੈ ਚਲੋ, ਧੰਨਵਾਦ। ਵੇਖੋ ਸੱਜਣੋ,
ਵੱਡੀ ਮੈਂਹ ਆ ਬਾਡੀ।
ਹਾਂ, ਬਹੁਤ ਬਾਡੀ ਚੰਗੀ ਆ, ਵਜਨ ਵੱਟਾ ਚੰਗਾ ਜਿਵੇਂ ਕਹਿ ਦਈਏ, ਤੇ ਬਾਕੀ ਜਾਨਵਰ ਚੰਗਾ, ਮਗਰ ਸੱਜਣੋ ਕੱਟੀ ਵੇਖੋ।
ਹਾਂਜੀ,
ਤੇ ਬਾਕੀ ਭਾਊ ਬਲਜੀਤ ਕੀ ਰੇਟ ਰੱਖਦਾ ਇਹਦਾ, ਉਹ ਆਪਾਂ ਕਨਫਰਮ ਕਰ ਲੈਨੇ ਆ।
ਤੇ ਰੇਟ ਇਹਦਾ ਫਿਰ ਬਲਜੀਤ ਵੀਰੇ?
ਰੇਟ ਇਹਦਾ ਸੰਧੂ ਸਾਹਿਬ ਜੀ ਇੱਕ ਪੂਰਾ ਕਰਦੇ ਆਪਾਂ ਜੀ, ਇੱਕ ਲੱਖ।
ਓਕੇ।
ਤੇ ਇਹਦੇ ਚੋਂ ਛੱਡ ਦਿਆਂਗੇ ਦੋ ਹਜ਼ਾਰ ਰੁਪਿਆ, ਅਠਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਮੁੱਲ ਕਰਦੇ ਆ ਇੱਕ ਲੱਖ ਰੁਪਈਆ ਤੇ ਅਠਾਨਵੇਂ ਦੀ ਦੇ ਦਿਆਂਗੇ।
ਅਠਾਨਵੇਂ ਹਜ਼ਾਰ ਦੇ ਦਿਆਂਗੇ।
ਫਿਰ ਜਾਇਜ਼ ਹੀ ਆ, ਕੋਈ ਨਜਾਇਜ਼ ਤਾਂ ਨਹੀਂ?
ਨਹੀਂ, ਜਾਇਜ਼ ਹੀ ਕੀਤਾ ਆਪਾਂ। ਅੱਗੇ ਵੀ ਇਹ ਡੰਗਰ ਤੁਹਾਡੇ ਸਾਹਮਣੇ ਪਾਈ ਦੇ ਆ ਵੀਡੀਓ ਵੀਡੀਓ ਤੇ ਆਪਾਂ ਜਾਇਜ਼ ਹੀ ਕਰੀਦਾ, ਗੱਟ ਨੂੰ ਕੱਟਾ ਨਹੀਂ ਬੰਨੀਦਾ।
ਠੀਕ ਆ, ਵੀ ਐਵੇਂ ਮੁੱਲ ਕਰੀਏ ਇੱਕ ਦਸ ਪੰਜ ਹਨਾ।
ਹਾਂ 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 ਬਸ।
ਠੀਕ ਆ, ਠੀਕ ਆ, ਠੀਕ ਆ, ਓਕੇ।
ਹਾਂਜੀ।
ਲੈ ਵੀ ਸੱਜਣੋ, ਆਸਲ ਪੱਟੀ ਤਰਨ ਤਾਰਨ। ਤੇ ਨੰਬਰ ਦੱਸਤਾ ਸੀ ਭੈਣਾਂ ਭਰਾਵਾਂ ਨੂੰ?
ਨਹੀਂ, ਚੁਰਾਨਵੇਂ ਛੇ ਸੌ ਚੁਤਾਲੀ ਤੇ ਬਾਹਠ ਦੋ ਸੌ ਸਤਾਹਠ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਚੁਰਾਨਵੇਂ ਛੇ ਸੌ ਚੁਤਾਲੀ ਤੇ ਬਾਹਠ ਦੋ ਸੌ ਸਤਾਹਠ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।